ਸਤਿ ਸ਼੍ਰੀ ਅਕਾਲ ਜੀ। ਆਹ ਜੋ ਤੁਸੀਂ ਘਰ ਦੇਖ ਰਹੇ ਹੋ ਨਾ, 2003 ਦਾ ਬਣਿਆ ਹੋਇਆ ਹੈ। 23-24 ਸਾਲ ਹੋ ਗਏ। ਦੇਖਣ ਨੂੰ ਨਹੀਂ ਲੱਗਦਾ ਵੀ 23-24 ਸਾਲ ਹੋ ਗਏ। ਰੰਗ ਰੋਗਨ ਕਰਕੇ ਨਾ ਬਾਈ ਹੋਰਾਂ ਨੇ ਪੂਰਾ ਘੈਂਟ ਸਾਂਭਿਆ ਹੋਇਆ। ਤੇ ਬਾਈ ਇਹ ਘਰ 'ਚ ਜਿਹੜਾ ਸਕੂਨ ਮਿਲਦਾ ਨਾ, ਤੇ ਇਹ ਨਾ ਬਾਈ ਹਵੇਲੀਆਂ ਕੋਠੀਆਂ 'ਚ ਨਹੀਂ। ਤੇ ਖੁੱਲ੍ਹਾ ਵਿਹੜਾ, ਹਵਾਦਾਰ, ਜਦੋਂ ਆਪਾਂ ਬਾਹਰ ਮੰਜੇ ਡਾਹ ਲੈਂਦੇ ਹਾਂ ਨਾ, ਤੇ ਬਾਈ ਕੂਲਰ ਵਗੈਰਾ ਲਾ ਕੇ। ਪੁਰਾਣੇ ਜ਼ਿਆਦਾਤਰ ਘਰ ਇੱਦਾਂ ਦੇ ਹੁੰਦੇ ਸੀ, ਬਰਾਂਡੇ ਪਾਏ ਹੁੰਦੇ ਸੀ। ਹੁਣ ਉਹ ਲੋਕ ਜਾਲੀਆਂ ਲਾ ਲੈਂਦੇ ਆ ਮੂਹਰੇ। ਤੇ ਬਾਈ ਪੂਰਾ ਟੌਪ ਦਾ ਨਜ਼ਾਰਾ, ਤੇ ਕੋਠੀ ਹਵੇਲੀ 'ਚ ਇੱਦਾਂ ਦਾ ਨਜ਼ਾਰਾ ਵੀ ਨਹੀਂ ਹੁੰਦਾ ਜਿਹੜਾ ਇਹਦੇ 'ਚ ਹੈ। ਤੇ ਬਾਈ ਜਿਹਨੇ ਜਿਹਨੇ ਘਰ ਸਾਂਭਿਆ ਹੋਇਆ, ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ। ਤੇ ਆਪਣੀ ਵੀਡੀਓ ਵੀ ਆਪਾਂ ਨੂੰ ਦੱਸਿਓ ਬਾਈ, ਆਪਾਂ ਜ਼ਰੂਰ ਕਰਕੇ ਜਾਵਾਂਗੇ। ਤੇ ਜਿੱਥੇ ਜਿੱਥੇ ਭਰਾਵਾਂ ਨੇ ਇੱਦਾਂ ਦਾ ਘਰ ਸਾਂਭਿਆ ਹੋਇਆ, ਤਾਂ ਉਹਦੀ ਫੋਟੋ ਵੀ ਜ਼ਰੂਰ ਸੈਂਡ ਕਰਿਓ ਭਰਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰੇ ਭਰਾ। ਜੇ ਘਰ ਸੋਹਣਾ ਲੱਗਿਆ ਤਾਂ ਕਮੈਂਟਾਂ 'ਚ ਦੱਸਿਓ। ਤੇ ਬਾਈ ਆਪਾਂ ਨੂੰ ਬਹੁਤ ਵਧੀਆ ਲੱਗਦਾ ਯਾਰ ਇੱਦਾਂ ਦਾ ਪੁਰਾਣਾ ਘਰ ਬਰਾਂਡੇ ਵਾਲਾ। ਤੇ ਉੱਪਰ ਗਰਿੱਲ ਵਗੈਰਾ ਸ਼ੌਂਕ ਦੀ, ਸਾਰੇ ਰੰਗ ਵੀ ਸ਼ੌਂਕ ਦਾ, ਕਲਰ ਮੈਚਿੰਗ ਦੇਖੋ ਕਿੰਨੀ ਸੋਹਣੀ ਆ। ਤੇ ਬਾਈ ਮੈਂ ਕਹਿਣਾ ਯਾਰ, ਕੋਠੀ ਹਵੇਲੀ ਰੀਸ ਨਹੀਂ ਕਰਦੀ। ਤੇ ਪੱਥਰ ਪੁੱਥਰ ਲੱਗਿਆ, ਫਸਲ ਫੁਸਲ 'ਚ ਵਿਹੜੇ 'ਚ ਜਿਵੇਂ ਮਰਜ਼ੀ ਸਿੱਟ ਲਓ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਭਰਾ।